ਸਭ ਤੋਂ ਪਹਿਲਾਂ SARGARAM TV ਦੇਖ ਰਹੇ ਸਮੂਹ ਦਰਸ਼ਕਾਂ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੇਸ਼ ਦੇ ਅੰਦਰ ਇੱਕ ਗ੍ਰੰਥ ਹੋਇਆ ਹੈ ਪੰਚਤੰਤਰ। ਉਸ ਪੰਚਤੰਤਰ ਗ੍ਰੰਥ ਦੇ ਅੰਦਰ ਇੱਕ ਕਥਾ ਹੈ। ਕਹਿੰਦੇ ਨੇ ਕਿ ਇੱਕ ਵਾਰ ਇੱਕ ਹੰਸ ਮੈਦਾਨੀ ਇਲਾਕੇ ਵਿੱਚ ਉਤਰਿਆ ਤੇ ਇੱਕ ਕਾਂ ਨੇ ਵੇਖਿਆ ਕਿ ਬੜਾ ਸੁੰਦਰ ਪੰਛੀ, ਬੜਾ ਖੂਬਸੂਰਤ, ਬੜਾ ਬੀਬਾ। ਔਰ ਕਾਂ ਉਸ ਦੇ ਕੋਲ ਜਾ ਕੇ ਉਸ ਨੂੰ ਕਹਿਣ ਲੱਗਾ ਕਿ ਤੁਹਾਡਾ ਨਾਮ ਕੀ ਹੈ? ਬੜੇ ਖੂਬਸੂਰਤ ਹੋ, ਬੜੇ ਸੁੰਦਰ ਹੋ, ਕੀ ਖਾਂਦੇ ਹੋ, ਕਿੱਥੇ ਰਹਿੰਦੇ ਹੋ? ਹੰਸ ਕਹਿਣ ਲੱਗਾ, ਮੇਰਾ ਨਾਮ ਹੰਸ ਆ ਔਰ ਅਸੀਂ ਮਾਨ ਸਰੋਵਰ ਝੀਲ ਦੇ ਉੱਤੇ ਰਹਿੰਦੇ ਹਾਂ। ਉੱਥੇ ਅਸੀਂ ਸੁੱਚੇ ਮੋਤੀ ਖਾਂਦੇ ਹਾਂ, ਸੁੱਚੇ ਮੋਤੀਆਂ ਦਾ ਆਹਾਰ ਕਰਦੇ ਹਾਂ। ਤੇ ਕਾਂ ਕਹਿਣ ਲੱਗਾ ਕਿ ਮੈਨੂੰ ਆਪਣਾ ਦੇਸ਼ ਹੀ ਦਿਖਾਲ ਦਿਓ। ਹੰਸ ਕਹਿਣ ਲੱਗਾ, ਤੇਰੇ ਵੱਸ ਦੀ ਬਾਤ ਨਹੀਂ, ਵੈਸੇ ਮੈਦਾਨੀ ਇਲਾਕੇ ਵਿੱਚ ਉਤਰਨਾ ਸਾਡਾ ਕੋਈ ਸ਼ੌਂਕ ਨਹੀਂ, ਪਰ ਅੱਜ ਮੇਰੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਮੈਂ ਉਤਰਿਆ ਹਾਂ। ਵੈਸੇ ਸਾਡੀ ਉਡਾਨ ਏਡੀ ਲੰਬੀ ਹੁੰਦੀ ਆ ਕਿ ਅਸੀਂ ਜਿਉਂ ਉੱਡਦੇ ਹਾਂ ਤੇ ਮਾਨ ਸਰੋਵਰ ਝੀਲ ਦੇ ਉੱਤੇ ਜਾ ਕੇ ਉਤਰਦੇ ਹਾਂ। ਕਾਂ ਕਹਿਣ ਲੱਗਾ ਕਿ ਚਲੋ ਮੇਰੀ ਖਾਤਰ ਇੱਕ ਦੋ ਵਾਰ ਰਸਤੇ ਦੇ ਵਿੱਚ ਆਪਾਂ ਕਿਤੇ ਸਾਹ ਲੈ ਲਵਾਂਗੇ ਤੇ ਮੈਨੂੰ ਆਪਣਾ ਮੁਲਕ ਦਿਖਾਲ ਦਿਓ। ਹੰਸ ਨੇ ਹਾਂ ਕਰ ਦਿੱਤੀ। ਹੁਣ ਦੋਵੇਂ ਉੱਡੇ ਨੇ, ਕਾਂ ਤੇ ਹੰਸ। ਥੋੜਾ ਸਮਾਂ ਉੱਡੇ ਹਨ ਤੇ ਕਾਂ ਕਹਿਣ ਲੱਗਾ, ਮੈਨੂੰ ਭੁੱਖ ਲੱਗ ਗਈ। ਹੰਸ ਕਹਿੰਦਾ, ਮੈਂ ਤੇ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਤੇਰੇ ਵੱਸ ਦੀ ਬਾਤ ਨਹੀਂ, ਚਲੋ ਹੁਣ ਕਿਤੇ ਉਤਰਦੇ ਆਂ ਤੇ ਤੂੰ ਥੋੜਾ ਬਹੁਤਾ ਖਾ ਪੀ ਲੈ, ਆਪਾਂ ਫੇਰ ਉੱਡਾਂਗੇ। ਔਰ ਇੱਕ ਦਰਖਤ ਦੇ ਉੱਤੇ ਹੰਸ ਬੈਠਿਆ ਤੇ ਕਾਂ ਕੁਝ ਖਾਣ ਪੀਣ ਵਾਸਤੇ ਇੱਧਰ ਉੱਧਰ ਗਿਆ। ਆਪਣੇ ਸੁਭਾਅ ਦੇ ਮੁਤਾਬਕ ਉਹਨੇ ਗੰਦਗੀ ਦੇ ਵਿੱਚ ਚੁੰਝਾਂ ਮਾਰੀਆਂ ਤੇ ਵਾਪਸ ਆ ਗਿਆ। ਹੁਣ ਕੋਲੋਂ ਬਦਬੂ ਆਵੇ ਤੇ ਹੰਸ ਮਨ ਵਿੱਚ ਸੋਚਦਾ ਹੈ ਕਿ ਹੁਣ ਮਿੱਤਰਤਾ ਪਾ ਬੈਠਾ ਵਾਂ, ਹੁਣ ਤੇ ਔਖੀ ਸੌਖੀ ਨਿਭਾਉਣੀ ਪੈਣੀ। ਫਿਰ ਉੱਡੇ ਹਨ, ਦੁਪਹਿਰ ਹੋ ਗਈ ਔਰ ਕਾਂ ਕਹਿਣ ਲੱਗਾ ਕਿ ਮੈਂ ਥੱਕ ਗਿਆ। ਹੰਸ ਕਹਿਣ ਲੱਗਾ, ਹੁਣ ਕਹਿੰਦੇ ਕਿ ਆਪਾਂ ਕਿਸੇ ਦਰਖਤ ਤੇ ਉਤਰੀਏ, ਦੁਪਹਿਰਾ ਕੱਟੀਏ ਤੇ ਦੁਪਹਿਰਾ ਕੱਟ ਕੇ ਥੋੜਾ ਸਮਾਂ ਆਰਾਮ ਕਰਕੇ ਤੇ ਫਿਰ ਆਪਾਂ ਅੱਗੇ ਉਡਾਨ ਭਰਾਂਗੇ। ਕਹਿੰਦੇ ਨੇ ਇੱਕ ਦਰਖਤ ਦੇ ਉੱਤੇ ਹੰਸ ਤੇ ਕਾਂ ਆਣ ਕੇ ਬੈਠੇ ਹਨ। ਇੰਨੇ ਚਿਰ ਨੂੰ ਇੱਕ ਰਾਜਾ ਸ਼ਿਕਾਰ ਖੇਡਦਾ ਖੇਡਦਾ ਉਹ ਵੀ ਧੁੱਪ ਤੋਂ ਬੇਬਲ ਹੋਇਆ, ਉਸ ਦਰਖਤ ਦੀ ਛਾਂ ਦਾ ਸਹਾਰਾ ਲੈ ਕੇ, ਉਸ ਦੀ ਓਟ ਲੈ ਕੇ ਉਸ ਦੇ ਥੱਲੇ ਬੈਠ ਗਿਆ। ਔਰ ਜਿਸ ਵੇਲੇ ਰਾਜਾ ਥੱਲੇ ਬੈਠਾ, ਉਹਦੇ ਅੰਗ ਰੱਖਿਅਕ ਆਲੇ ਦੁਆਲੇ ਖੜੇ ਹਨ ਤੇ ਕਾਂ ਨੇ ਆਪਣੇ ਸੁਭਾਅ ਦੇ ਮੁਤਾਬਕ ਵਿੱਠ ਕਰ ਦਿੱਤੀ ਔਰ ਉਹ ਵਿੱਠ ਜਿਹੜੀ ਸੀ ਰਾਜੇ ਦੇ ਵਸਤਰਾਂ ਤੇ ਪਈ। ਤੇ ਜਿਸ ਵੇਲੇ ਰਾਜੇ ਦੇ ਵਸਤਰਾਂ ਤੇ ਵਿੱਠ ਪਈ ਤੇ ਉਹਦੇ ਜਿਹੜੇ ਬਾਡੀਗਾਰਡ ਸਨ, ਉਹਨਾਂ ਨੇ ਉਸੇ ਵੇਲੇ ਨਿਸ਼ਾਨਾ ਬਣਾ ਕੇ ਤੀਰ ਚਲਾਇਆ ਤੇ ਕਾਂ ਤੇ ਇੱਧਰ ਹੋ ਗਿਆ, ਪਰ ਉਹ ਜਿਹੜਾ ਤੀਰ ਸੀ ਹੰਸ ਦੇ ਵੱਜ ਗਿਆ। ਹੰਸ ਲੋਟਣੀਆਂ ਖਾਂਦਾ, ਭੁਆਂਟੜੀਆਂ ਲੈਂਦਾ, ਰਾਜੇ ਦੀ ਝੋਲੀ ਵਿੱਚ ਆਣ ਕੇ ਡਿੱਗਾ। ਰਾਜੇ ਨੇ ਉਸ ਹੰਸ ਦਾ ਮੱਥਾ ਪਲੋਸਿਆ, ਉਹਨੂੰ ਪਿਆਰ ਕੀਤਾ, ਆਖਿਆ, ਬੜਾ ਸੁੰਦਰ, ਬੜਾ ਬੀਬਾ ਤੂੰ ਜਾਨਵਰ ਹੈ, ਪੰਛੀ ਹੈ, ਮੈਨੂੰ ਇਹ ਦੱਸ ਤੇਰਾ ਕਸੂਰ ਕੀ ਹੈ? ਔਰ ਉਹ ਹੰਸ ਕਹਿਣ ਲੱਗਾ ਕਿ ਮੇਰਾ ਕਸੂਰ ਕੇਵਲ ਇਤਨਾ ਹੈ ਕਿ ਅੱਜ ਮੈਂ ਇੱਕ ਮਾੜੇ ਦੀ ਸੰਗਤ ਕਰ ਲਈ, ਉਹਦਾ ਗਿਆ ਕੁਝ ਨਹੀਂ ਤੇ ਮੇਰਾ ਰਿਹਾ ਕੁਝ ਨਹੀਂ। ਇੱਕ ਮਾੜੇ ਦੀ ਸੰਗਤ ਕਰਨ ਦਾ ਹੀ ਮੈਨੂੰ ਇਹ ਫਲ ਮਿਲਿਆ ਹੈ। ਗੁਰਬਾਣੀ ਕਹਿੰਦੀ ਹੈ, ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਬਾਹ, ਸਾਕਤ ਸੰਗ ਨਾ ਕੀਜੀਐ, ਜਾਂ ਤੇ ਹੋਏ ਬਨਾਹ। ਕਹਿੰਦੇ ਨੇ ਸਾਧੂ ਦੀ ਸੰਗਤ ਕਰਨੀ ਚਾਹੀਦੀ ਹੈ, ਜਿਹੜੀ ਅਖੀਰ ਤੱਕ ਮਨੁੱਖ ਦਾ ਸਾਥ ਦਿੰਦੀ ਹੈ। ਤੇ ਜਿਹੜਾ ਸ਼ਕਤੀ ਦਾ ਉਪਾਸ਼ਕ, ਮਾਇਆ ਦਾ ਉਪਾਸ਼ਕ ਸਾਕਤ ਹੈ, ਉਹਦੀ ਸੰਗਤ ਤੋਂ ਦੂਰ ਰਹਿਣਾ ਚਾਹੀਦਾ ਹੈ। ਭਾਵ ਮਾੜੇ ਦੀ ਸੰਗਤ ਤੋਂ ਦੂਰ ਰਹਿਣਾ ਚਾਹੀਦਾ ਤੇ ਚੰਗਿਆਂ ਦੀ ਸੰਗਤ ਕਰਨੀ ਚਾਹੀਦੀ ਹੈ। ਭਗਤ ਸੂਰਦਾਸ ਦੀ ਇੱਕੋ ਹੀ ਤੁਕ ਹੈ, ਛਾਡ ਮਨ ਹਰ ਬਿਮੁਖਨ ਕੋ ਸੰਗ, ਕਿ ਹੇ ਮੇਰੇ ਮਨ, ਜਿਹੜੇ ਹਰੀ ਤੋਂ ਬੇਮੁਖ ਹੋਏ ਹੋਏ ਨੇ, ਤੂੰ ਉਹਨਾਂ ਦਾ ਸੰਗ ਛੱਡ ਦੇ, ਉਹਨਾਂ ਦਾ ਸਾਥ ਛੱਡ ਦੇ। ਤੋ ਇਸ ਗ੍ਰੰਥ ਦੇ ਵਿੱਚ ਇਹ ਛੋਟੀਆਂ-ਛੋਟੀਆਂ ਕਹਾਣੀਆਂ ਸਿੱਖਿਆਦਾਇਕ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਆਪ ਜੀ ਦੇ ਨਾਲ ਇਸ ਤਰ੍ਹਾਂ ਦੀਆਂ ਕਹਾਣੀਆਂ ਸਾਂਝੀਆਂ ਕੀਤੀਆਂ ਜਾਣਗੀਆਂ। ਆਪ ਜੀ ਇਸ ਟੀਵੀ ਦੇ ਨਾਲ ਜੁੜ ਕੇ ਰਹੋ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।